ਸੂਟ ਮੇਰਾ ਤੇ ਕੰਪਲੀਟ ਹੋ ਗਿਆ। ਕਾਰੀਗਰ ਜੀ, ਸੂਟ ਸੀ ਦੋ ਜਲਦੀ।
ਠੀਕ ਹੈ ਮੈਡਮ ਜੀ।
ਜਲਦੀ ਸੀ ਦੋ, ਗਾਹਕ ਨੇ ਆ ਜਾਣਾ ਮੈਂ, ਅੱਗੇ ਹੋਰ ਵੀ ਕਿੰਨਾ ਕੰਮ ਪਿਆ। ਤੁਸੀਂ ਬਹੁਤ ਟਾਈਮ ਲਾਉਂਦੇ ਹੋ ਵੈਸੇ ਤੇ।
ਅੱਛਾ ਮੈਡਮ ਜੀ, ਸੀ ਦਿੰਦੇ ਆ।
ਮੈਂ ਕਹਿੰਦੀ ਦੋ ਹੋਰ ਬੰਦੇ ਲੈ ਆਓ ਸੂਟ ਸੀਣ ਵਾਸਤੇ। ਕੰਮ ਪਤਾ ਕਿੰਨਾ ਇਕੱਠਾ ਹੋ ਗਿਆ, ਮੈਨੂੰ ਤੇ ਡਰ ਹੈ ਕਿਤੇ ਭੁਗਤੇ ਹੀ ਨਾ, ਮੁੜ ਕੇ ਇੰਜ ਹੀ ਨਾ ਵਾਪਸ ਕਰਨਾ ਪਵੇ।
ਠੀਕ ਹੈ ਜੀ।
ਜਲਦੀ ਹੱਥ ਚਲਾਓ, ਫੋਨ ਤੇ ਲੱਗੇ ਹੋ, ਜਦੋਂ ਦੇ ਆਈ ਮੈਂ ਵੇਖਦੀ ਵੀ ਫੋਨ ਤੇ ਹੀ ਲੱਗੇ ਹੋਏ ਹੋ।
ਓਕੇ ਓਕੇ ਜੀ।
ਹਾਂ, ਫੋਨ, ਇੱਕ ਫੋਨ ਫੜ ਕੇ ਬੈਠੇ ਰਹਿੰਦੇ ਆ ਸਾਰਾ ਦਿਨ, ਹੋਰ ਕੋਈ ਕੰਮ ਨਹੀਂ ਕਰਨਾ।
ਗੁਰਪ੍ਰੀਤ, ਗੁਰਪ੍ਰੀਤ।
ਇਹ ਕਿੱਥੋਂ ਆ ਗਈ? ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੈ।
ਅੱਜ ਤੁਸੀਂ ਸਾਡੇ ਵੱਲ?
ਹਾਂ।
ਹਾਂਜੀ, ਕੀ ਸੇਵਾ ਹੈ?
ਸੇਵਾ ਕੀ, ਸੂਟ ਸੀ ਦੋ।
ਸੂਟ?
ਹਾਂ।
ਅੱਛਾ।
ਦੋ ਕੁ ਸੂਟ ਹੈਗੇ।
ਥੋੜਾ ਮਾੜਾ ਜਿਹਾ ਸਾਈਡ ਤੇ, ਉਹ ਗਰਮੀ ਬੜੀ ਹੈਗੀ ਨਾ, ਬੱਤੀ ਵੀ ਗਈ ਹੋਈ ਹੈ ਉਧਰੋਂ। ਅੱਛਾ, ਸੂਟ ਸੀਣੇ ਆ?
ਹਾਂਜੀ।
ਕਿੰਨੇ ਸੀਣੇ ਵੈਸੇ?
ਤੁਸੀਂ ਸੀਣੇ ਆ।
ਆਪਾਂ ਸੀਣੇ ਆ?
ਹਾਂ।
ਤੁਹਾਡੇ ਸੂਟ?
ਹਾਂ।
ਪਿਛਲੀ ਵਾਰੀ ਕਿੰਨੇ ਸੀਤੇ ਸੀ ਤੁਹਾਡੇ ਸੂਟ?
ਮਾਤਾ ਬੁੱਢੜੀ ਨੇ ਸੀਤੇ ਸੀ।
ਤੇ ਕੀ ਹੋਇਆ, ਬੁੱਢੀ ਮਾਤਾ ਬਿਮਾਰ ਪੈ ਗਈ ਹੈ?
ਉਹ ਬਿਮਾਰ ਪੈ ਗਈ ਆ।
ਅੱਛਾ, ਬਿਮਾਰ ਪੈ ਗਈ ਹੈ?
ਹਾਂ।
ਕਿਉਂ ਬਹਾਨੇ ਮਾਰਦੇ ਪਏ ਹੋ? ਕਿਉਂ ਆਏ ਹੋ? ਸਿੱਧਾ ਦੱਸ ਦੋ। ਬਿਮਾਰ ਬਮੂਰ ਤੇ ਉਹ ਹੈਗੀ ਨਹੀਂ, ਕੱਲ ਮੇਰੇ ਨਾਲ ਲੜ ਕੇ ਗਈ ਹੈ।
ਜਿਹੜਾ ਗਾਹਕ ਹੁੰਦਾ, ਰੱਬ ਦਾ ਰੂਪ ਹੁੰਦਾ।
ਤੇ ਮੈਂ ਕਦੋਂ ਕਿਹਾ ਨਹੀਂ ਹੁੰਦਾ? ਗਾਹਕ ਤੇ ਹੁੰਦਾ ਹੀ ਰੱਬ ਦਾ ਰੂਪ ਹੈ।
ਹੈਂ? ਤੇਰੇ ਕਾਰੀਗਰ ਕਿੰਨੇ ਲੱਗੇ ਆ?
ਫੇਰ ਲੱਗਣੇ ਨਹੀਂ, ਕੰਮ ਵੇਖਿਆ ਨਾ ਕਿੰਨਾ ਵੱਧ ਗਿਆ, ਬੋਰਡ।
ਕਿੰਨੀ ਤੇਰੀ ਚੜ੍ਹਾਈ ਚੜ੍ਹ ਗਈ।
ਇਹ ਦਿਨਾਂ ਚ ਚੜ੍ਹ ਗਈ ਇੰਜ ਹੀ। ਲਾਹਣ ਵਾਲੇ ਨੇ ਬਥੇਰਾ ਲਾਹਣ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਚੜ੍ਹਾਈਆਂ ਚੜ੍ਹਾਉਂਦਾ ਹੈ।
ਹਾਂ, ਸੀ ਦੋ ਤੁਸੀਂ, ਕੋਈ ਗੱਲ ਨਹੀਂ।
ਆਂਟੀ ਜੀ, ਸਹੀ ਗੱਲ ਕਵਾਂ, ਮੈਂ ਸੀ ਤੇ ਦੇਣੇ ਸੀ, ਪਰ ਮੇਰੇ ਕੋਲ ਨਾ ਟਾਈਮ ਹੀ ਨਹੀਂਗਾ, ਟਾਈਮ ਦੀ ਬੜੀ ਸ਼ਾਰਟੇਜ ਹੈਗੀ ਅੱਜ ਕੱਲ੍ਹ।
ਕਿਉਂ?
ਕੰਮ ਪਹਿਲਾਂ ਭੁਗਤਦਾ ਨਹੀਂ ਪਿਆ, ਕੰਮ ਦਾ ਵੇਖੋ ਢੇਰ ਅੰਦਰ ਵੀ ਪਿਆ ਵੇ, ਇੰਨਾ ਮੈਂ ਕਿੱਥੋਂ ਕਰਨਾ ਹੈ? ਤੁਸੀਂ ਇੰਜ ਕਰੋ, ਬੁੱਢੀ ਮਾਤਾ ਕੋਲ ਸਵਾ ਲਓ।
ਨਹੀਂ, ਮੈਂ ਬੁੱਢੀ ਮਾਤਾ ਕੋਲ ਜਾਣਾ।
ਅੱਜ ਬਿਮਾਰ ਹੈ, ਕੋਈ ਗੱਲ ਨਹੀਂ।
ਨਹੀਂ, ਕੋਈ ਨਹੀਂ, ਮੈਂ ਉਹਦੇ ਤੇਰੇ ਕੋਲ ਸਵਾਉਣੇ ਆ।
ਕਿਉਂ, ਫਿਟਿੰਗ ਨਹੀਂ ਆਈ?
ਨਾ, ਮੈਨੂੰ ਉਹਦੀ ਫਿਟਿੰਗ ਨਹੀਂ ਆਈ।
ਹਾਂ, ਆ ਗਈ ਨਾ ਸਿੱਧੀ ਗੱਲ, ਸਿੱਧੀ ਗੱਲ ਆ ਗਈ ਨਾ ਜ਼ਬਾਨ। ਜਦੋਂ ਲੈ ਕੇ ਗਏ ਸੀ, ਉਦੋਂ ਤੇ ਬੜੀ ਆਕੜ ਨਾਲ ਗਿਆ ਸੀ। ਉਦੋਂ ਮੈਂ ਕਿਹਾ ਸੀ, "ਆਂਟੀ ਜੀ, ਮੈਂ ਰੇਟ ਘਟਾ ਲੈਨੀ ਆ।" ਤੇ ਤੁਸੀਂ ਕਿਵੇਂ ਚੁੱਕ ਕੇ ਲੈ ਕੇ ਗਏ ਸੂਟ? ਆਪਣੀ ਵਾਰੀ ਤੁਸੀਂ ਮੇਰੇ ਨਾਲ ਕੀ ਕਰਕੇ ਗਏ? ਆਪਣੀ ਵਾਰੀ ਕੀ ਕੀਤਾ? ਸੂਟ ਚੁੱਕ ਕੇ ਲੈ ਗਏ। ਤੁਸੀਂ ਇੰਜ ਕਰੋ, ਤੁਸੀਂ ਨਾ ਬੁੱਢੀ ਮਾਤਾ ਕੋਲ ਸੂਟ ਸਵਾ ਲਵੋ।
ਨਹੀਂ, ਉਹਦੇ ਕੋਲ ਨਹੀਂ ਸਵਾਉਣੇ, ਉਹਦੀ ਫਿਟਿੰਗ ਮੈਨੂੰ ਨਹੀਂ ਆਉਂਦੀ, ਤੇਰੀ ਆਉਂਦੀ ਆ। ਚਲੋ ਅੱਗੇ 500 ਦੇ ਤੇ ਹੁਣ 400 ਦੇ ਦੋ ਦੋ ਦੇਣ ਡਈ।
ਆਹੋ, ਤੇ ਫਰਕ ਹੁਣ ਤੁਸੀਂ ਸੋਚਿਆ ਨਾ, ਗੁਰਪ੍ਰੀਤ ਨੇ ਸਸਤੇ ਸੂਟ ਕਰਤੇ ਤਾਂ ਹੀ ਆਏ ਹੋ।
ਤਾਂ ਤੁਸੀਂ ਬੋਰਡ ਵੀ ਲਾ ਲਿਆ।
ਚਲੋ ਛੱਡੋ ਪਰਾਂ, ਮੈਂ ਜਿਹੜੀ ਸੱਚਾਈ ਹੈ ਨਾ, ਮੈਂ ਤੁਹਾਡੇ ਸੂਟ ਨਹੀਂ ਸੀਣੇ।
ਹਾਂ।
ਮੇਰੇ ਵੱਲੋਂ ਤੁਸੀਂ ਇਹ ਪਏ ਆ, ਪਏ ਰਹਿਣੇ, ਸਾਡੇ ਕੋਲ ਟਾਈਮ ਨਹੀਂਗਾ। ਮੇਨ ਗੱਲ ਟਾਈਮ ਦੀ ਹੁੰਦੀ ਹੈ, ਟਾਈਮ ਸਾਡੇ ਕੋਲ ਹੈਗਾ ਨਹੀਂ। ਐ ਮੈਂ ਲੈ ਕੇ ਰੱਖੀ ਛੱਡਾਂ, ਮਹੀਨਾ ਭਰ ਪਏ ਰਹਿਣ, ਫਿਰ ਤੁਸੀਂ ਫਿਰ ਮੇਰੇ ਨਾਲ ਲੜੋ ਕਿ ਤੂੰ ਸੀਤੇ ਨਹੀਂ ਸੂਟ, ਫਿਰ ਤੁਸੀਂ ਮੇਰੇ ਨਾਲ ਕਲੇਸ਼ ਪਾ।
ਕਿਉਂ ਨਹੀਂ ਸੀਣੇ?
ਪਿਛਲੀ ਵਾਰੀ ਤੁਸੀਂ ਨਾ ਮੇਰੇ ਨਾਲ ਬਥੇਰਾ ਕਲੇਸ਼ ਪਾ ਕੇ ਗਏ ਹੋ। ਮੇਰਾ ਮਨ ਨਹੀਂ ਹੁਣ ਤੁਹਾਡੇ ਨਾਲ ਭਿੱਜਦਾ ਤੇ ਹੁਣ ਮੈਂ ਤੁਹਾਡੇ ਸੂਟ ਨਹੀਂ ਸੀਣੇ।
ਬਥੇਰੇ ਗਲੀ ਵਿੱਚ ਕਹਿੰਦੇ ਸੀ ਨਾ, ਬਥੇਰੀਆਂ ਹੈਗੀਆਂ, ਤੂੰ ਨਹੀਂ ਸੀਏਂਗੀ, ਬਥੇਰੀਆਂ ਸੀਣ ਵਾਲੀਆਂ ਹੈਗੀਆਂ। ਤੇ ਹੁਣ ਸਵਾ ਲਓ ਉਹਨਾਂ ਕੋਲੋਂ, ਸਵਾ ਲਓ।
ਕਿਉਂ? ਨਹੀਂ ਤਾਂ ਤੂੰ ਵੀ ਸੀਣੇ ਆ, ਨਹੀਂ ਸੀਣੇ ਤੇ ਨਾ ਸੀ ਫਿਰ।
ਆਹੋ, ਇਹ ਫੜ, ਚੁੱਕੋ ਲਿਫਾਫਾ ਆਪਣਾ।
ਹਾਂ, ਕਿਉਂ?
ਇਹ ਲਿਫਾਫਾ ਫੜੋ ਆਪਣਾ ਸੂਟਾਂ ਦਾ, ਮੈਂ ਤੇ ਨਹੀਂ ਸੀਣ ਲੱਗੀ। ਜਿੱਥੋਂ ਮਰਜ਼ੀ ਸਵਾਓ, ਜਿਹੜੀਆਂ ਬਥੇਰੀਆਂ ਹੈਗੀਆਂ ਨਾ ਉਹਨਾਂ ਕੋਲ।
ਤੂੰ ਕਿਉਂ ਨਹੀਂ ਸੀਣੇ?
ਮੈਂ ਤੁਹਾਨੂੰ ਕਹਿ ਤਾ ਮੈਂ ਨਹੀਂ ਸੀਣੇ, ਨਹੀਂ ਸੀਣੇ, ਨਹੀਂ ਸੀਣੇ। ਤੁਹਾਡਾ ਕੰਮ ਨਹੀਂ ਕਰਨਾ, ਮਹੱਲੇ 'ਚ ਸਾਰਿਆਂ ਦਾ ਕਰਾਂਗੀ, ਬਸ ਤੁਹਾਡਾ ਕੰਮ ਨਹੀਂ ਕਰਾਂਗੀ।
ਕਿਉਂ ਨਹੀਂ ਕਰਨਾ? ਦਫਾ ਹੋ ਜਾ ਕੇ, ਨਹੀਂ ਸੀਣੇ।
ਚੁੱਕ ਲਓ, ਜ਼ਿਆਦਾ ਬੋਲਣ ਦੀ ਲੋੜ ਨਹੀਂ।
ਜਾ।
ਆ ਗਏ ਨਾ ਆਪਣੀ ਅਸਲੀ ਰੰਗ ਵਿੱਚ ਆ ਗਏ ਨਾ।
ਹਾਂ,
ਤੇ ਲੜਨ ਨੂੰ ਤਾਂ ਹਮੇਸ਼ਾ ਤਿਆਰ ਰਹਿੰਦੇ ਹੋ, ਤੇ ਮੇਰੇ ਨਾਲ ਲੜਨ ਨੂੰ ਹਮੇਸ਼ਾ ਤਿਆਰ ਰਹਿੰਦੇ ਹੋ, ਹਨਾ?
ਤੇ ਲੜਨਾ ਨਹੀਂ ਤੇਰੇ ਨਾਲ।
ਆਹੋ, ਮੇਰੀ ਮਰਜ਼ੀ ਮੈਂ ਕੰਮ ਕਰਾਂ ਜਾਂ ਨਾ ਕਰਾਂ।
ਹਾਂ
ਉਦੋਂ ਤੁਹਾਡੀ ਮਰਜ਼ੀ ਸੀ, ਤੁਸੀਂ ਸਵਾਣੇ ਸੀ ਕਿ ਨਹੀਂ ਸਵਾਣੇ ਸੀ।
ਹਾਂ,
ਅੱਜ ਮੇਰੀ ਮਰਜ਼ੀ, ਮੈਂ ਨਹੀਂ ਸੀਣੀ, ਮੇਰੀ ਮਰਜ਼ੀ। ਹੈਲੋ, ਚੁੱਕੋ ਤੇ ਜਾਓ, ਬਾਹਰ ਦਾ ਰਸਤਾ ਹੋਈ ਹੈ, ਬਾਹਰ ਦਾ ਰਸਤਾ ਪਤਾ।
ਕਿਉਂ? ਜਾ, ਦਫਾ ਹੋ ਜਾ ਮੈਂ।
ਆ ਜਾਓ, ਆਪਣੇ ਸੂਟ ਫੜੋ। ਆ ਗਏ ਆ, ਹੱਥ ਚਲਾਕੀ ਵੀ ਕਰਦੇ ਆ। ਇਹੋ ਜਿਹੇ ਗਾਹਕਾਂ ਨੂੰ ਮੈਂ ਤਾਂ ਹੀ ਤੇ ਘਰੇ ਵੜਦੀ ਨਹੀਂ, ਇਹੋ ਜਿਹੇ ਗਾਹਕ ਨੂੰ ਤਾਂ ਹੀ।
ਹਾਂ, ਨਹੀਂ ਤੇਰੇ ਤੋਂ ਚੜਾਈ ਚੜ ਕੇ ਕਰ ਕਰ।
ਆਹੋ, ਇਹੋ ਜਿਹੇ ਗਾਹਕਾਂ ਨੂੰ ਨਹੀਂ ਆਪਾਂ ਅੰਦਰ ਵੀ ਨਹੀਂ ਵੜ।
ਹਾਂ, ਕਾਰੀਗਰ ਤੇਰੇ ਲੱਗੇ।
ਆਹੋ, ਤੇ ਲੱਗੇ ਆ ਤੁਸੀਂ, ਤੁਹਾਡੇ ਕਿਉਂ ਸਾੜ ਦਿੰਦਾ ਹੈ? ਤੁਸੀਂ ਕਾਰੀਗਰਾਂ ਨੂੰ ਵੇਖ ਵੇਖ ਕੇ ਕਿਉਂ ਮੱਚਦੇ ਪਏ ਹੋ?
ਹਾਂ,
ਕਾਰੀਗਰ ਲੱਗੇ, ਹੋਰ ਲਾਵਾਂਗੀ ਕਾਰੀਗਰ, ਸੁਣ ਲਓ ਫਿਰ, ਹੋਰ ਲੱਗਣਗੇ।
ਤੇਰਾ ਭੱਠਾ ਮੈਂ ਬਹਾਊਂ।
ਆ ਭੱਠਾ ਤੁਸੀਂ ਕੌਣ ਹੁੰਦੇ ਬਹਾਣ ਵਾਲੇ?
ਹਾਂ, ਮੈਂ ਬਹਾਊਂਗੀ ਤੇਰਾ, ਦੇਖ ਲਈ ਫਿਰ।
ਹਾਂ, ਕੀ ਕਰੋਗੇ? ਆਹ ਵੇਖ ਲੈਂਦੇ ਹਾਂ, ਵੇਖ ਲੈਂਦੇ ਆ। ਤੁਸੀਂ ਵੀ ਇੱਥੇ ਤੇ ਆਪਾਂ ਵੀ ਇੱਥੇ, ਭੱਠਾ ਬਹਾਣਾ ਤੁਸੀਂ ਸਾਡੇ ਕੰਮ ਦਾ। ਜਾਓ, ਆ ਜਾਂਦੇ ਮੂੰਹ ਚੁੱਕ ਕੇ, ਜਦੋਂ ਕੋਈ ਸੀਂਦਾ ਨਹੀਂ ਮਹੱਲੇ ਵਿੱਚ ਤੇ ਆ ਜਾਂਦੇ ਮੇਰੇ ਕੋਲ ਸੂਟ ਸੀਨ ਵਾਸਤੇ। ਹਾਂ, ਜਿੰਨੇ ਪਿਆਰ ਨਾਲ ਆਂਟੀ ਜੀ ਆਂਟੀ ਜੀ ਕਰਦੇ ਆ ਤੇ ਸਿਰ ਤੇ ਚੜੀ ਜਾਂਦੇ ਵੇ, ਸਵੇਰੇ ਸਵੇਰੇ ਮੱਥੇ ਲੱਗ ਗਏ ਆ। ਹੈ ਹੀ ਨਹੀਂ ਕੋਈ ਹਾਲ ਇਹਨਾਂ ਲੋਕਾਂ ਦਾ। ਅੱਜ
ਮੈਡਮ ਜੀ,
ਲੱਗਦਾ ਕਸਟਮਰ ਆ ਗਿਆ। ਹਾਏ, ਥੋੜਾ ਆਰਾਮ ਹੀ ਨਹੀਂ ਮਿਲਦਾ, ਜਦੋਂ ਤੱਕ ਘੱਟ ਰੇਟ ਕੀਤੇ ਕੋਈ ਨਾ ਕੋਈ ਆ ਹੀ ਜਾਂਦਾ ਹੈ।
ਮੈਡਮ ਜੀ।
ਹੁਣ ਤਾਂ ਥੋੜਾ ਆਰਾਮ ਹੀ ਨਹੀਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸੂਟ ਦਿੱਤੇ ਆ ਕੋਈ?
ਸਤਿ ਸ਼੍ਰੀ ਅਕਾਲ।
ਸੂਟ ਲੈਣ ਆਏ ਹੋ?
ਨਹੀਂ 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 ਨਹੀਂ, ਕੋਈ ਮੈਂ ਸੂਟ ਲੈਣ ਨਹੀਂ ਆਇਆ, ਮੈਂ ਕੰਪਨੀ ਵੱਲੋਂ ਮੈਡਮ ਆਏ ਆਪਾਂ।
ਕਿਹਦੇ ਘਰੋਂ ਆਏ ਹੋ ਫਿਰ? ਕੰਪਨੀ ਵੱਲੋਂ ਆਪਾਂ ਕੀ ਲਿਆ?
ਹਾਂਜੀ, ਉਹ ਤੁਸੀਂ ਕੂਲਰ ਦਿੱਤਾ ਨਾ ਕਿਸ਼ਤਾਂ ਦੇ।
ਅੱਛਾ, ਕੂਲਰ ਵੱਲੋਂ ਆਏ ਹੋ?
ਹਾਂਜੀ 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 ਹਾਂਜੀ, ਹੋ ਗਿਆ, 30 ਤਰੀਕ ਹੋ ਗਈ ਆ, ਸਵੇਰੇ 1 ਤਰੀਕ ਤੇ ਕਿਸ਼ਤਾਂ ਜਮ੍ਹਾਂ ਕਰਾਉਣੀਆਂ ਹੁੰਦੀਆਂ ਸੀ ਨੈਟ ਤੇ, ਤੁਹਾਨੂੰ ਪਤਾ ਤਾਂ ਹੈਗਾ।
ਮਹੀਨਾ ਹੋ ਗਿਆ? ਅੱਛਾ, ਮੇਰੇ ਨਾ ਧਿਆਨ ਚੋਂ ਨਿਕਲ ਗਿਆ, ਮੇਰੇ ਧਿਆਨ ਚੋਂ ਨਿਕਲ ਗਿਆ ਕਿ ਮਹੀਨਾ ਹੋ ਗਿਆ।
ਹਾਂਜੀ, ਧਿਆਨ ਚੋਂ ਨੀ ਨਾ ਮੈਡਮ ਗੱਡੀ ਦਾ ਇਹਦਾ ਤੁਹਾਨੂੰ ਪਤਾ ਜਦੋਂ ਆਪਾਂ ਚੀਜ਼ ਲਿੱਤੀ ਆ ਤੇ ਫਿਰ ਕਿਸ਼ਤ ਤੇ ਆਪਾਂ ਟਾਈਮ ਸਿਰ ਦੇਣੀ ਹੈ ਨਾ ਅਗਲਿਆਂ ਨੇ।
ਤੇ ਆਓ, ਅੱਗੇ ਏਸੀ ਲਿਆਈ ਹੈ, ਤੁਹਾਡੇ ਕੋਲ ਹੀ ਲਿਆ ਹੋਇਆ ਤੇ ਕਿਸ਼ਤਾਂ ਦਿੱਤੀਆਂ ਹੋਈਆਂ ਟਾਈਮ ਸਿਰ।
ਉਹ ਮੈਡਮ ਜੀ, ਗੱਲ ਏਸੀ ਦੀ ਨਹੀਂ ਹੈਗੀ, ਗੱਲ ਜਿਹੜੀ ਚੀਜ਼ ਆਪਾਂ ਲਈ ਉਹ ਤਾਂ ਕਲੀਅਰ ਹੋ ਗਿਆ, ਜਿਹੜੀ ਆਪਾਂ ਅੱਗੋਂ ਲਿੱਤੀ ਉਹਦਾ ਆਪਾਂ ਕਲੀਅਰ ਨਹੀਂ ਕਰਨਾ।
ਤਾਂ ਉਹ ਤੇ ਕਹਿੰਦੇ ਤੇ ਪਏ ਆ, ਧਿਆਨ ਚੋਂ ਨਿਕਲੇ, ਮੈਂ ਜਮਾ ਕਰਾ ਹੀ ਦਿੰਦੇ, ਅੱਗੇ ਜਮਾ ਨਹੀਂ ਕਰਾ,
ਉਹ ਨਹੀਂ ਨਾ ਮੈਡਮ ਜੀ, ਤੁਸੀਂ ਤੁਹਾਡੇ ਟਾਈਮ ਨਾਲ ਥੋੜੀ ਮੈਡਮ ਹੋ ਜਾਂਦਾ, ਗੱਲ ਤੇ ਕਰਨ ਨਾ ਹੁੰਦੀ ਹੈ ਗੱਲ।
ਅੱਗੇ ਜਮਾ ਨਹੀਂ ਕਰਾਉਂਦੇ, ਅੱਗੇ ਟਾਈਮ ਸਿਰ ਕਿਸ਼ਤਾਂ ਸਾਰੀਆਂ ਪਹੁੰਚੇ ਆ ਨਾ ਤੁਹਾਨੂੰ, ਤਾਂ ਹੀ ਤੁਸੀਂ ਮੈਨੂੰ ਦਿੱਤਾ ਨਾ ਕੂਲਰ।
ਮੈਡਮ ਜੇ ਤੁਸੀਂ ਕਰਵਾਉਂਦੇ ਤੇ ਫਿਰ ਐਤਕੀ ਤੁਸੀਂ ਮੌਕਾ ਦੇ ਦਿੱਤਾ ਨਾ, ਐਤਕੀ ਤੁਸੀਂ ਘਰ ਆਉਂਦਾ, ਅੱਗੇ ਤੁਸੀਂ ਮੌਕਾ ਨਹੀਂ ਦਿੱਤਾ ਕੋਈ ਘਰ ਆਉਣ।
ਤੇ ਫੇਰ ਤਾਂ ਹੀ ਤੇ ਕਹਿੰਦੇ ਵੀ ਆਪਣੇ ਕਸਟਮਰ ਜਿਹੜੇ ਚੰਗੇ, ਤੁਸੀਂ ਕਿੰਨੀ ਉੱਚੀ ਉੱਚੀ ਬੋਲਣ ਲੱਗ ਪਏ ਹੋ ਆ ਕੇ।
ਨਹੀਂ ਮੈਡਮ, ਪਤਾ ਗੱਲ ਕੀ, ਅਗਲੇ ਨੇ ਸਾਨੂੰ ਤਨਖਾਹਾਂ ਦੇਣੀਆਂ ਹੁੰਦੀਆਂ ਕੰਪਨੀ ਨੇ ਸਾਨੂੰ। ਤੁਸੀਂ ਵੀ ਸਿਆਣੇ ਜੋ, ਤੁਸੀਂ ਵੀ ਕੰਮ ਕਰਦੇ ਜੇ, ਅੱਗੋਂ ਤਨਖਾਹਾਂ ਲੈ ਕੇ ਤੁਸੀਂ ਵੀ ਕਿਸ਼ਤਾਂ ਹੋ ਗਏ ਨਾ, ਤੇ ਅਗਲੇ ਨੇ ਵੀ ਸਾਨੂੰ ਤਨਖਾਹਾਂ ਅੱਗੋਂ ਲੈ ਕੇ ਦੇਣੀਆਂ।
ਕੰਪਨੀ ਤੁਹਾਡੀ ਹੈ? ਮੈਨੂੰ ਤਾਂ ਲੱਗਦਾ ਤੁਸੀਂ ਬੋਲਦੇ ਪਏ ਜਿਵੇਂ ਕੰਪਨੀ ਦਾ ਮਾਲਕ ਹੀ ਬੋਲਦਾ ਪਿਆ।
ਮੈਡਮ ਮੇਰੀ ਗੱਲ ਕੰਪਨੀ ਦੀ, ਮੈਡਮ ਕੰਪਨੀ ਦੀ ਨਹੀਂ ਗੱਲ, ਅਗਲੇ ਨੇ ਸਾਨੂੰ ਕਿਹਾ ਹੁੰਦਾ ਵਾ ਕਿ ਤੁਸੀਂ ਗੱਲ ਕਰਨੀ ਜਾ ਕੇ, ਜੇ ਕਿ ਤੁਹਾਡੇ ਨਾਲ ਕੋਈ ਗੱਲ ਕਰਦਾ ਫਿਰ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ।
ਤੁਸੀਂ ਲੇਬਰ ਹੋ ਨਾ।
ਤੇ ਇਹ ਨਹੀਂ ਕਿਹਾ ਕਿ ਥੋੜੀ ਆਰਾਮ ਨਾਲ ਧੀਰਜ ਨਾਲ ਗੱਲ ਕਰੋ, ਤੁਸੀਂ ਤੇ ਰੋਅਬ ਪਾਉਂਦੇ ਪਏ। ਮੈਂ ਜਦ ਤੁਹਾਨੂੰ ਕਹਿੰਦੀ ਵੀ ਜਮ੍ਹਾਂ ਕਰਾ, ਬੋਲਣ ਹੀ ਨਹੀਂ ਦਿੰਦੇ ਪਏ ਅਗਲੇ ਨੂੰ।
ਮੈਡਮ, ਤੁਹਾਨੂੰ ਮੈਂ ਪਿਆਰ ਨਾਲ ਆਵਾਜ਼ ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਆ ਕੇ, ਤੁਸੀਂ ਕਹਿੰਦੇ ਵੀ ਨਹੀਂ, ਕੋਈ ਗੱਲ ਨਹੀਂ, ਤੇ ਕਿਸ਼ਤ ਤਾਰੋ, ਗੱਲ
ਤੇ ਕਿਸ਼ਤ ਤਾਰ ਦਿੰਦੇ, ਮੈਂ ਆਪੇ ਤਾਰ ਦੇਵਾਂਗੀ।
ਮੈਡਮ, ਫਿਰ 1 ਤਰੀਕ ਹੈਗੀ ਆ, ਕਿਸ਼ਤ ਤਾਰਨੀ ਪੈਣੀ ਤੁਹਾਨੂੰ।
ਤੇ ਤਾਰਾਂਗੇ।
ਜੇ ਸ਼ਾਮ ਤੱਕ ਕਿਸ਼ਤ ਜਮ੍ਹਾਂ ਕਰਾਤੀ ਠੀਕ ਹੈ, ਨਹੀਂ ਤੇ 2 ਤਰੀਕ ਤੇ ਤੁਹਾਡਾ ਕੂਲਰ ਲੈ ਜਾਣਾ।
ਅੱਛਾ, ਐਵੇਂ ਕੂਲਰ ਚੁੱਕ ਕੇ ਲੈ ਜਾਓਗੇ?
ਮੈਡਮ, ਸਾਰੇ ਇਸ ਤਰ੍ਹਾਂ ਕਰਦੇ ਆ।
ਕੋਈ ਨਹੀਂ ਚੁੱਕਦੇ, ਤੁਹਾਡੀ ਕੰਪਨੀ ਇੰਜ ਦੀ ਹੈਗੀ ਹੈ। ਹੋਰ ਸਾਰੀਆਂ ਇੰਜ ਬਥੇਰੀਆਂ ਕੰਪਨੀਆਂ, ਉਹ ਕਹਿੰਦੇ ਆ ਕਿ ਸਾਡੇ ਕੋਲੋਂ ਸਮਾਨ ਲਓ।
ਜਿਹੜੀ ਮਰਜ਼ੀ ਕੰਪਨੀ 'ਚ ਚੀਜ਼ ਲਵੋ, ਤੁਹਾਨੂੰ ਕਿਸ਼ਤ ਨਾਲ ਮਤਲਬ ਹੈਗਾ, ਆਪਾਂ ਚੀਜ਼ ਦਿੱਤੀ, ਆਪਾਂ ਕਿਸ਼ਤ ਲੈਣੀ, ਬਸ ਗੱਲ ਖਤਮ ਹੋ ਗਈ। ਆਪਾਂ ਇਹ
ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਨਾ ਆਪੇ ਗੱਲ ਕਰ ਲਵਾਂਗੀ ਤੁਹਾਡੀ ਕੰਪਨੀ 'ਚ।
ਚਲੋ ਕੋਈ ਗੱਲ ਨਹੀਂ।
ਤੁਸੀਂ ਤਾਂ ਅੱਗੇ ਅਗਲੇ ਨੂੰ ਬੋਲਣ ਦਾ ਮੌਕਾ ਨਹੀਂ ਦਿੰਦੇ।
ਮੈਡਮ, ਮੌਕਾ ਦਾ ਦੇਣਾ, ਤੁਸੀਂ ਵੀ ਪੈਸੇ ਦੇ ਕੇ ਚੀਜ਼ ਲਿੱਤੀ ਆ ਨਾ, ਆਪਾਂ ਵੀ ਪੈਸੇ ਲੈਣ ਆਏ ਆ।
ਤੇ ਕੋਈ ਪ੍ਰੋਬਲਮ ਹੋ ਗਈ, ਅਗਲੇ ਕੋਲ ਨਹੀਂ ਜਮ੍ਹਾਂ ਕਰਾਏ ਗਏ।
ਮੈਡਮ, ਪ੍ਰੋਬਲਮ ਸਾਡੀ ਵੀ ਪ੍ਰੋਬਲਮ ਸਮਝੋ ਨਾ, ਤੁਸੀਂ ਆਪਣੀ ਨਾ ਪ੍ਰੋਬਲਮ ਦੱਸੀ ਜਾਓ ਸਾਨੂੰ।
ਚਲੋ, ਮੇਰੇ ਨਾਲ ਜ਼ਿਆਦਾ ਗੱਲਾਂ ਨਾ ਕਰੋ, ਮੈਂ ਤੁਹਾਡੀ ਆਪੇ ਕੰਪਨੀ 'ਚ ਫੋਨ ਕਰਕੇ ਨਾ ਕਹਿ ਦਿੰਦੀ ਉਹਨਾਂ ਨੂੰ, ਟਾਈਮ ਵੀ ਲੈ ਲੈਂਦੀ ਹਾਂ।
ਠੀਕ ਹੈ ਜੀ।
ਤੇ ਅਗਲੀ ਵਾਰੀ ਨਾ ਤੁਸੀਂ ਕਿਸ਼ਤ ਲੈਣ ਤੇ ਬਿਲਕੁਲ ਨਾ ਆਣਾ ਮੇਰੇ ਘਰ।
ਠੀਕ ਹੈ।
ਭੈਣ ਜੀ, ਸੂਟ ਸਵਾਣਾ ਜੇ?
ਨਹੀਂ, ਮੈਂ ਗੁਰਪ੍ਰੀਤ ਕੋਲ ਸਵਾਣਾ, ਵਧੀਆ ਸੀਂਦੀ ਹੈ।
ਆ ਵੀ ਅੱਗੇ ਨੂੰ ਤੁਰ ਪਈ ਆ, ਦੱਸ। ਕਹਿੰਦੀ ਮੈਂ ਤੁਹਾਡੇ ਕੋਲ ਨਹੀਂ ਸਵਾਣੇ, ਗੁਰਪ੍ਰੀਤ ਕੋਲ ਸਵਾਣੇ। ਸਮਝ ਆਂਦੀ, ਗੁਰਪ੍ਰੀਤ ਪਤਾ ਨਹੀਂ ਕੀ ਲਾ ਦਿੰਦੀ ਹੈ ਸੂਟਾਂ ਦੇ ਵਿੱਚ, ਜਿਹੜਾ ਸਭ ਭੱਜੇ ਜਾਂਦੇ ਨੇ ਮੇਰੇ ਗਾਹਕ। ਇਹ ਦੱਸ, ਸਵੇਰ ਦੀ ਮੈਂ ਇੱਥੇ ਵਿਹਲੀ ਬੈਠੀ ਹੋਈ ਆ, ਆ ਮੂੰਹ ਚੁੱਕ ਕੇ ਵੇਖਣ ਡਈ ਆ, ਹੁਣ ਵੀ ਕੋਈ ਗਾਹਕ ਆਂਦਾ, ਹੁਣ ਵੀ ਕੋਈ ਗਾਹਕ ਆਂਦਾ। ਗਾਹਕ ਤੇ ਆਉਣ ਦਾ ਨਾਂ ਨਹੀਂ ਲੈਂਦਾ ਪਿਆ। ਚੱਲ ਵੇਖਣੀ ਆ, ਸ਼ਾਇਦ ਬਹਿ ਜਾਂਦੀ ਆ ਇੱਥੇ, ਕੋਈ ਨਾ ਕੋਈ ਰੱਬ ਪਾਸਾ ਕੋਈ ਆਏਗਾ ਨਾ ਕੋਈ ਨਾ ਕੋਈ। ਚੱਲ ਕੋਈ ਗੱਲ ਨਹੀਂ।
ਬੀਬੀ, ਬੀਬੀ, ਦੋ ਸੂਟ ਸੀਂ ਦੋ ਮੇਰੇ।
ਕੋਈ ਨੀ, ਮੈਂ ਸੀ ਦੇਣੀ ਆ। ਹਾਂ। ਚਾਹੀਦੇ
ਅੱਗੇ ਨਹੀਂ ਮੇਰੇ ਸੂਟ ਦੇ ਚੱਜ ਨਾਲ ਸੀਤੇ।
ਆਇਆ ਤੇ ਕੀ ਹੋਇਆ ਹੈ?
ਮਾਸਾ ਨੀ ਫੀਟਿੰਗ ਸੂਟਾਂ ਦੀ ਹੈਗੀ।
ਤੇ ਕੋਈ ਗੱਲ ਨਹੀਂ ਯਾਰ, ਮੇਰੇ ਕੋਲ ਠੀਕ ਕਰਵਾ ਲੈ ਉਹਦੀ।
ਕਿ ਬੇੜਾ ਗਰਕ ਕਰ ਦਿੱਤਾ ਈ ਮੇਰੇ ਸੂਟਾਂ ਦਾ।
ਮੈਂ ਤੈਨੂੰ ਕਿਹਾ, ਜੋ ਵੀ ਹੈ ਨਾ, ਕੋਈ ਗੱਲ ਨਹੀਂ, ਤੂੰ ਲਿਆ, ਮੈਂ ਠੀਕ ਕਰ ਦਿੰਨੀ ਆ। ਆਪਾਂ ਬੈਠੇ ਤੇ ਕੰਮ ਕਰਨ ਨੂੰ ਹੀ ਆ। ਤੂੰ ਲੈ ਆ, ਕੋਈ ਗੱਲ ਨਹੀਂ, ਮੈਂ ਕਰ ਦਿਆਂਗੀ ਠੀਕ। ਤੇ ਆਹ ਜਿਹੜੇ ਸੂਟ ਹੈਗੇ ਆ, ਕਦੋਂ ਤੱਕ ਚਾਹੀਦੇ?
ਇਹ ਇੱਕ ਦੋ ਦਿਨਾਂ ਦੇ ਦਿਓ।
2 ਦਿਨ ਤੱਕ ਦੇ ਦਿਓ?
ਹਾਂ।
ਚੱਲ ਕੋਈ ਨਹੀਂ, ਮੈਂ 2 ਦਿਨਾਂ ਤੱਕ ਦੇ ਦਿੰਦੀ।
ਬੀਬੀ, ਗੁਰਪ੍ਰੀਤ ਵੱਲ ਗਾਹਕ ਬੜੇ ਆਉਂਦੇ ਆ।
ਅੱਛਾ।
ਬਹੁਤ ਜ਼ਿਆਦੇ।
ਹਾਂ ਹਾਂ।
ਹਾਂ, ਸੂਟ ਸੀਂਦੀ 500 ਦੇ ਦੋ।
ਅੱਛਾ, 500 ਦੇ ਦੋ ਕਰ ਦਿੱਤੇ ਸੀ?
ਹਾਂ, ਦੋ ਕਰ ਦਿੱਤੇ ਈ ਉਹਨੇ।
ਅੱਛਾ, 500 ਦੇ ਦੋ।
ਹਾਂ।
ਅੱਛਾ, ਚੱਲ ਕੋਈ ਗੱਲ ਨਹੀਂ, ਜੇ ਉਹਨੇ 500 ਦੇ ਦੋ ਕਰ ਦਿੱਤੇ ਤੇ ਮੈਂ ਅੱਗੇ 200-200 ਲੈਂਦੀ ਸੀ ਨਾ, ਹੁਣ ਮੈਂ 150-150 ਲਿਆ ਕਰਨਾ।
ਮੈਂ ਬੜੀ ਚੜ੍ਹਾਈ ਹੋ ਗਈ।
ਭਾਵੇਂ ਮੈਨੂੰ ਬਚੇ ਤੇ ਭਾਵੇਂ ਕੁਛ ਨਾ ਵੀ ਬਚੇ, ਪਰ ਮੈਂ ਹੁਣ 150-150 ਦਾ ਸੂਟ ਸੀਣਾ ਸ਼ੁਰੂ ਕਰ ਦੇਣਾ।
ਹਾਂ।
ਆ ਭੈਣ ਜੀ, ਮੈਂ ਆਪਣਾ ਗੁਜ਼ਾਰਾ ਵੀ ਕਰਾਂ ਕਰਨਾ।
ਉਹ ਨਾ ਅੱਗੇ ਮੇਰੇ ਫੀਟਿੰਗਾਂ ਨਹੀਂ ਆਈਆਂ ਸਹੀ।
ਉਹ ਕੋਈ ਗੱਲ ਨਹੀਂ ਕਿ ਮੈਂ ਵਧੀਆ ਸੀ ਨਹੀਂ, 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 ਮੈਂ ਵਧੀਆ ਸੀ ਦਾਂ, ਵਧੀਆ ਸੀ ਦਾਂਗੀ, ਤੂੰ ਚਿੰਤਾ ਨਾ ਲਾ ਮੇਰਾ।
ਲਾ ਕੇ ਰੱਖਤੀ ਅੱਗੇ ਮੇਰੇ।
ਕੋਈ ਗੱਲ ਨਹੀਂ ਹੈਗੀ। ਹੁਣ ਤੇਰੇ ਕੋਲ ਵੀ ਮੈਂ ਸਵਾਈ ਘੱਟ ਹੀ ਲਵਾਂਗੀ।
ਕਿੰਨੇ ਲੈਂਗੀ?
ਮੈਂ ਤੇਰੇ ਕੋਲ 150-150 ਰੁਪਈਆ, ਦੋ ਸੂਟਾਂ
300। ਜ਼ਿਆਦੇ ਨਹੀਂ ਆ?
ਨਹੀਂ, ਇਹਦੇ ਵਿੱਚ ਮੈਨੂੰ ਕੀ ਲੱਭਣਾ ਏ? ਇੱਥੇ ਤੇ ਮੇਰਾ ਖਰਚਾ ਵੀ ਨਹੀਂ ਪੂਰਾ ਹੋਣਾ।
ਫਿਰ ਮੈਂ ਤੈਨੂੰ 150-150 ਰੁਪਇਆ ਕਹਿ ਦਿੱਤਾ ਵਾ। ਐਸੇ ਮੈਂ ਗੁਰਪ੍ਰੀਤ ਕਰਕੇ ਰੇਟ ਘਟਾਇਆ ਹੀ ਨਹੀਂ ਤੇ ਮੈਂ ਨਹੀਂ ਸੀ ਘਟਾਣਾ।
ਅੱਗੇ ਗੁਰਪ੍ਰੀਤ ਮੇਰੇ ਸੀਂਦੀ ਸੀ ਵਧੀਆ।
ਆਹੋ, ਤੇ ਸੀਂਦੀ ਸੀ, ਮੈਂ ਕਦੋਂ ਕਹਿੰਦੀ ਨਹੀਂ ਸੀਂਦੀ ਸੀ, ਪਰ ਹੁਣ ਉਹਨੇ ਰੇਟ ਵੀ ਘੱਟ ਘਟਾ ਦਿੱਤਾ ਵਾ।
ਅੱਛਾ।
ਆਹੋ, ਕੋਈ ਗੱਲ ਨਹੀਂ ਹੈਗੀ, ਮੈਂ ਤੇਰੇ ਵਧੀਆ ਸੂਟ ਸੀਵਾਂਗੀ, ਤੂੰ ਟੈਨਸ਼ਨ ਨਹੀਂ ਲੈਣੀ ਕੋਈ ਕਿਸੇ ਗੱਲ ਦੀ।
ਚੱਲ ਠੀਕ ਆ।
ਹਾਂ, ਕੋਈ ਨਹੀਂ, ਦੋ ਤਿੰਨ ਦਿਨਾਂ ਤੱਕ ਆ ਜੀਂ ਤੇ ਤੇਰੇ ਸੂਟ ਸੀਤੇ ਹੋਣਗੇ, ਤੇ ਉਹ ਵੀ ਜਿਹੜੇ ਸੂਟ ਜਿਹੜੇ ਖਰਾਬ ਕਹਿੰਦੀ ਆ ਨਾ, ਸੀਤੇ ਨਹੀਂ ਸਹੀ, ਉਹ ਵੀ ਲੈ ਆਈਂ, ਉਹ ਵੀ ਮੈਂ ਤੇਰੇ ਫਿਟਿੰਗ ਚ ਠੀਕ ਕਰ ਦਾਂਗੀ।
ਚੱਲ ਠੀਕ ਆ।
ਹਾਂ, ਚੱਲ ਠੀਕ, ਠੀਕ। ਆਹੋ, ਕੋਈ ਗੱਲ ਨਹੀਂ ਹੈਗੀ, ਚਲੋ ਕੋਈ ਨਾ ਕੋਈ ਤੇ ਗਾਹਕ ਹੀ ਆਇਆ ਹੀ ਆ ਨਾ। ਚਲੋ ਇਸ ਤਰ੍ਹਾਂ ਦੇ ਦੋ ਚਾਰ ਗਾਹਕ ਆ ਜਾਣ ਤੇ ਚਲੋ ਆਪਣਾ ਦਿਹਾੜੀ ਬਣੇ। ਆਪਾਂ ਵੀ ਇਹਨੇ ਬੋਰਡ ਲਿਖ ਕੇ ਲਾਤਾ ਨਾ, ਮੈਂ ਵੀ ਬੋਰਡ ਲਿਖ ਕੇ ਲਾ ਦੇਣਾ, ਵੇਖ ਸਹੀ। ਮੈਂ ਅੱਜ ਵੇਖ ਸੀ, ਅੱਜ ਹੀ ਬੋਰਡ ਲਿਖ ਕੇ ਲਾ ਦੇਣਾ, 300 ਦੇ ਦੋ ਸੂਟ, 300 ਦੇ ਦੋ ਸੂਟ। ਆਹ, ਮੈਂ ਵੀ ਬੋਰਡ ਲਾ ਕੇ ਲਾਨੀ ਹਾਂ, ਕੋਈ ਗੱਲ ਨਹੀਂ ਗੀ। ਇਹ ਕੀ ਸਮਝਦੀ ਹੈ? ਮੈਂ ਦੱਸਾਂ, ਬੱਚੇ ਨੇ, ਇਹਨੂੰ ਵੀ ਨਹੀਂ ਮੈਂ ਕੋਈ ਪੈਸਾ ਦੇਣਾ। ਇਹ ਮੇਰੇ ਨਾਲ ਅੜੀਆਂ ਲੈਣ ਲੱਗ ਗਈ ਆ ਨਾ, ਤੇ ਕੋਈ ਗੱਲ ਨਹੀਂ ਹੈਗੀ। ਤੇ ਸਿੱਧੀ ਹੋ ਕੇ ਆ ਹੁਣ ਮੇਰੇ ਕੋਲ, ਵੇਖ ਸਹੀ ਤੂੰ। ਤੂੰ ਵੇਖ ਤਾਂ ਦੋ, ਤੂੰ ਕਹਿਣ ਡਈ ਆ ਨਾ, ਮੈਂ 500 ਦੇ ਦੋ ਸੀਨੀ ਆ, ਤੇ ਮੈਂ 300 ਦੇ ਦੋ ਸੀਵਾਂਗੀ। ਵੇਖ। ਆ ਜਾ ਹੁਣ, ਕਰ ਲੈ ਫਿਰ ਤੂੰ ਵੀ ਹੁਣ ਮੁਕਾਬਲਾ ਕਰ ਲੈ, ਜੋ ਮਰਜ਼ੀ ਹੋ ਜਾਵੇ, ਵੇਖੀ ਜਾਏਗੀ। ਕੰਪੀਟੀਸ਼ਨ ਚੱਲਦਾ ਤੇ ਚੱਲਦਾ ਰਹੇ ਕੰਪੀਟੀਸ਼ਨ, ਵੇਖੀ ਜਾਏਗੀ।
ਗੁਰਪ੍ਰੀਤ, ਗੁਰਪ੍ਰੀਤ।
ਆਂਟੀ, ਮੈਂ ਕੰਮ ਕਰਦੀ ਪਈ, ਮੈਂ ਆਵਾਜ਼ਾਂ ਕਿਉਂ ਦੇਈ ਜਾਂਦੇ ਪਏ ਹੋ?
ਤੇ ਕਰੀ
ਤੁਹਾਨੂੰ ਮੈਂ ਕਹਿ ਤੇ ਦਿੱਤਾ ਨਹੀਂ ਸੂਟ ਸੀਨੇ, ਫਿਰ ਤੁਸੀਂ ਮੈਨੂੰ ਆਵਾਜ਼ਾਂ ਮਾਰ ਕੇ ਪਰੇਸ਼ਾਨ ਕਰਦੇ ਪਏ ਹੋ ਕਿ
ਬੁੱਢੀ ਮਾਤਾ ਵੱਲ ਗਈ ਸੀ ਮੈਂ, ਉਹਦੇ ਵੱਲ।
ਤੇ ਜਾਓ, ਉਹ ਤੁਹਾਡੀ ਸਹੇਲੀ ਲੱਗਦੀ ਹੈ ਨਾ।
ਸਹੇਲੀ ਆ।
ਬਾਬਾ, ਜਾਓ ਬੈਠੋ, ਚਾਹ ਪਾਣੀ ਪੀ ਕੇ ਆਣਾ ਸੀ। ਮੈਨੂੰ ਕੰਮ ਕਰਨ ਦੇ, ਮੈਂ ਕੰਮ
ਸੂਟ ਮੇਰੇ ਮੈਂ ਦੇ ਕੇ ਆਈ ਉਹਨੂੰ ਸੀਣੇ।
ਹਾਂ, ਤੇ ਫਿਰ ਕੀ ਹੋ ਗਿਆ? ਤੁਸੀਂ ਦੇ ਕੇ ਆਂਦੇ ਹੀ ਹੋ, ਅੱਗੇ ਵੀ ਉਹਦੇ ਕੋਲ ਸਵਾਂਦੇ, ਜਾਓ ਉਹਦੇ ਕੋਲ ਸਵਾਓ।
300 ਰੁਪਏ ਦੇ ਦੋ ਸੂਟ ਦੇ ਕੇ ਆਈ।
300 ਦੇ ਦੋ?
ਆਹੋ।
ਕੀ ਮੇਰੇ ਨਾਲ ਸਵੇਰੇ ਸਵੇਰੇ ਮਜ਼ਾਕ ਕਰਦੇ ਪਏ? 300 ਦੇ
ਮਜ਼ਾਕ ਕਾਹਦੀ ਕਰਨੀ ਤੇਰੇ ਨਾਲ?
300 ਦੇ ਦੋ, ਉਹ ਤੇ 400 ਦੇ ਦੋ ਸੀਂਦੀ ਹੈ।
ਐਵੇਂ 300 ਰੁਪਈਆ ਦੇ ਕੇ ਆਈ ਆਂ।
ਮੈਂ ਪੁੱਛ ਕੇ ਆਨੀ ਆ।
ਪੁੱਛ ਕੇ ਆ ਜਾ ਕੇ ਵੇਖ।
300 ਦੇ ਤੇ ਫਿਰ ਉਹਨੇ ਰੇਟ ਘਟਾ ਲਿਆ ਆਪਣਾ?
ਉਹਨੇ ਰੇਟ ਘਟਾ ਲਿਆ।
ਮੇਰੇ ਵੱਲ ਵੇਖ ਕੇ ਉਹਨੇ ਵੀ ਰੇਟ ਘਟਾ ਲਿਆ, ਹਨਾ?
ਹਾਂ।
ਹੁਣ 300 ਦੇ ਦੋ ਸੀਏਗੀ, ਹਨਾ?
ਹਾਂ।
ਪਤਾ ਨਹੀਂ ਇਹ ਬੁੱਢੀ ਮਾਤਾ ਕਰਨਾ ਕੀ ਚਾਹੁੰਦੀ ਹੈ। ਰੇਟ ਹੈ ਹੀ ਨਹੀਂ ਮਾਰਕੀਟ 'ਚ, 150 ਰੁਪਏ ਇੱਕ ਸੂਟ ਦੀ ਸਵਾਈ।
ਨਹੀਂ, ਮੈਂ ਇਹਦਾ ਕੰਮ ਠੱਪ ਕਰਨਾ, ਮੈਂ ਆਪਣੀ ਚੜ੍ਹਾਈ ਕਰਨੀ।
ਅੱਛਾ, ਇੰਜ ਕਹਿੰਦੀ?
ਆਹੋ, ਇੰਜ ਬੜੀ ਡਈ ਰੌਲਾ ਪਾਉਣ।
ਕੀ ਕਹਿੰਦੀ?
ਆਂਹਦੀ ਚੜ੍ਹਾਈ ਮੈਂ ਆਪਣੀ ਕਰਨੀ, ਉਹਦਾ ਠੱਪ ਕਰਨਾ ਵਾ।
ਮੇਰਾ ਕੰਮ ਠੱਪ ਕਰੇਗੀ?
ਮੈਂ ਉਹਦੀਆਂ ਤਾਂ ਮਸ਼ੀਨਾਂ ਲੱਗੀਆਂ ਵਾ।
ਕਬਰ 'ਚ ਲੱਤਾਂ ਆਈਆਂ ਤੇ ਇਹਨੇ ਮੇਰਾ ਕੰਮ ਠੱਪ ਕਰਨਾ ਹੈ। ਇਹਨੂੰ ਤੇ ਮੈਂ ਦੱਸਦੀ। ਹੋਰ ਕੀ ਕਹਿੰਦੀ?
ਬੜੀਆਂ ਗੱਲਾਂ ਕਰਦੀ।
ਅੱਛਾ, ਕੀ ਕਹਿੰਦੀ?
ਆਂਹਦੀ ਮੈਂ ਕੰਮ ਚਲਾ ਲੈਣਾ, ਆਹ ਕਰ ਲੈਣਾ, ਆਹ ਗੁਰਪ੍ਰੀਤ ਦਾ ਨਹੀਂ ਚੱਲਣ ਦੇਣਾ।
ਮੈਂ ਕਹਿੰਦੀ ਸਿਆਣੀ ਬਿਆਣੀ ਕੀ ਹੈਗੀ ਆ, ਤੇਰਾ ਥੋੜਾ ਲਿਹਾਜ਼ ਕਰ ਦੇਵਾਂ, ਪਰ ਇਹ ਨਾ ਕਿਸੇ ਵੀ ਪਾਸੇ ਨਹੀਂ ਆਉਣ ਦਿੰਦੀ ਬੰਦੇ ਨੂੰ।
ਹਾਂ।
ਬੜੀਆਂ ਗੱਲਾਂ ਕਰਨ ਡਈ ਸੀ ਤੇ ਮੈਂ ਬੜੀਆਂ ਸੁਣ ਕੇ ਆਈ ਉਹਦੀਆਂ ਗੱਲਾਂ।
ਤਾਂ ਹੀ ਗਲੀ ਮਹੱਲੇ 'ਚ ਇਹ ਕੁਝ ਬੋਲਦੀ ਆ ਸਾਰੇ। ਹੁਣ ਇਹਦੇ ਕੋਲ ਕੋਈ ਵੜਦਾ ਨਹੀਂ ਨਾ ਗਾਹਕ, ਤਾਂ ਕਰਕੇ।
ਮੈਨੂੰ ਕਹਿੰਦੀ ਮੈਂ ਤੇਰੇ ਸੋਹਣੇ ਸਿਉਂਗੀ। ਮੈਂ ਤੂੰ ਮੇਰੀਆਂ ਫਿਟਿੰਗਾਂ ਨਹੀਂ ਕੀਤੀਆਂ ਹਾਂ, ਮੈਂ ਕਿਹਾ ਮੇਰੀ ਡੰਡ ਲਾਤੀ ਦਾ ਆ ਸੂਟਾਂ ਦੀ ਕਿੰਨੀ ਮੇਰੀ ਡੰਡ ਲਾਈ, ਫਿਟਿੰਗ ਨਹੀਂ ਕੀਤੀ ਸੂਟਾਂ ਦੀ।
ਤੁਸੀਂ ਕਹਿਣਾ ਸੀ ਪਹਿਲੇ ਸੂਟਾਂ ਦਾ ਬੇੜਾ
ਕਹਿੰਦੀ ਨਹੀਂ, ਹੁਣ ਤੇਰੇ ਵਧੀਆ ਸਿਉਂਗੀ, ਪੈਸੇ ਵੀ ਘਟਾ ਦਿੰਨੀ।
ਅੱਛਾ।
150 ਰੁਪਏ ਇੱਕ ਸੂਟ ਦਾ ਕਰ ਦਿੰਨੀ।
150 ਕਰਤਾ ਸੀ?
ਹਾਂ।
ਚਲੋ ਕੋਈ ਨਹੀਂ, ਮੈਂ ਇਹਦੀ ਖਬਰ ਲੈ ਕੇ ਆਨੀ ਆ। ਨਾ ਇਹਨੂੰ ਮਹੱਲੇ 'ਚ ਦੌੜਾਇਆ ਨਾ, ਫਿਰ ਮੇਰਾ ਨਾਮ ਵੀ ਗੁਰਪ੍ਰੀਤ ਨਹੀਂ। ਇਹਨੂੰ ਸਿਲਾਈ ਦਾ ਕੰਮ ਬੰਦ ਹੀ ਕਰਵਾ ਕੇ ਆਨੀ ਹੁਣੇ ਜਾ ਕੇ ਮੈਂ।
ਕਰ ਇਹਦਾ ਬੰਦ ਚੰਗੀ ਤਰ੍ਹਾਂ।
ਹਾਂ, ਕੋਈ ਨਹੀਂ, ਤੁਸੀਂ ਮੇਰੇ ਕੋਲ ਸਵਾਇਆ ਕਰੋ ਸੂਟ, ਤੁਹਾਨੂੰ ਮੈਂ ਕਿਹਾ ਨਾ।
ਤੁਹਾਡੇ ਕੋਲ।
ਹਾਂ, ਹੁਣ ਤੁਸੀਂ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਨਾ ਕਿੰਜ ਦੀ ਹੈਗੀ ਆ। ਮੈਂ ਸੋਚਿਆ ਤੁਹਾਡਾ ਕਸੂਰ ਹੈ ਸਾਰਾ।
ਨਹੀਂ, ਮੇਰਾ ਨਹੀਂ ਕਸੂਰ ਹੈ।
ਹਾਂ, ਹੁਣ ਵੇਖੀ ਨਹੀਂ, ਮੈਂ ਖਬਰ ਲੈ ਕੇ ਆਨੀ ਮਾਤਾ ਦੀ।
ਹਾਂ।
ਹਾਂਜੀ।
ਇੱਧਰ ਆਈ।
ਕਿਹੜੇ ਕਿਹੜੀਆਂ ਨਵੀਆਂ ਸਕੀਮਾਂ ਘੜੋਗੇ?
ਆਹ ਕਿਹੜੀਆਂ ਮੈਂ ਨਵੀਆਂ ਸਕੀਮਾਂ ਘੜਨ ਡਈ ਆ ਨੀ, ਹੈਂ? ਅਸਲ
ਕਿੰਨੇ ਪੰਗੇ ਲਓਗੇ ਤੁਸੀਂ ਮੇਰੇ ਨਾਲ?
ਮੈਂ ਤੇਰੇ ਨਾਲ ਕੀ ਪੰਗਾ ਲਿੱਤਾ?
ਤੁਹਾਨੂੰ ਨਹੀਂ ਲੱਗਦੀ?
ਪੰਗੇ ਤੇ ਤੂੰ
ਮੇਰੇ ਮਹੱਲੇ 'ਚ ਕੋਈ ਹੋਰ ਨਹੀਂ ਹੈਗਾ। ਜੀਣਾ ਔਖਾ ਕਰਤਾ ਤੁਸੀਂ ਮੇਰਾ।
ਤੂੰ ਵੀ ਤੇ ਮੇਰਾ ਜੀਣਾ ਔਖਾ ਕੀਤਾ ਹੀ ਹੈ ਨਾ।
ਮੈਂ ਕੰਮ ਛੱਡ ਕੇ ਨਾ, ਗਾਹਕ ਛੱਡ ਕੇ ਇੱਥੇ ਤੁਹਾਡੇ ਨਾਲ ਲੜਾਈਆਂ ਭੁਗਤਦੀ ਰਵਾਂ ਰੋਜ਼ ਆ ਕੇ।
ਮੈਂ ਕਿਹਾ ਤੂੰ ਲੜਾਈਆਂ ਵਾਲੀਆਂ ਗੱਲਾਂ ਫਿਰ ਨਾ ਕਰਨਾ, ਹੈਂ? ਜਦ ਦੇਖ, ਤੂੰ 500 ਦੇ ਸੂਟ ਸੀਨੀ ਸੀ।
ਹਾਂ।
ਸੀਨੀ ਸੀ ਨਾ ਇੱਕ?
ਸੀਂਦੀ।
ਫਿਰ ਤੂੰ 500 ਦੇ ਦੋ ਕਰ ਦਿੱਤੇ। ਪਹਿਲਾਂ 500 ਦੇ ਤੂੰ ਦੋ ਕਰ ਦਿੱਤੇ।
ਹਾਂਜੀ।
ਤੇ ਤੈਨੂੰ ਮੇਰੀ ਮਜਬੂਰੀ ਕੋਈ ਨਹੀਂ ਤੈਨੂੰ ਨਜ਼ਰ ਆਉਂਦੀ ਪਈ।
ਮਾਤਾ, ਮੇਰੇ ਨਾਲ ਨਾ ਅੜੀਆਂ ਨਾ ਬਹੁਤੀਆਂ ਕਰ, ਤੇ ਤੂੰ ਆਪਣੇ ਨਾ ਜਿਹੜਾ ਰੇਟ ਹੈਗਾ ਨਾ, ਉਹੀਓ ਰੇਟ ਰੱਖ ਚੁੱਪ ਕਰਕੇ 400 ਦੋ ਸੂਟਾਂ ਦਾ।
ਅੱਛਾ।
ਘਟਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਆ ਜਿਹੜਾ ਬੋਰਡ ਬਾਹਰ ਲੱਗਾ ਨਾ, ਲਾਹ ਦੇ, ਨਹੀਂ ਤੇ ਮੈਂ ਲਾਹ ਕੇ ਸੁੱਟ ਦੇਣਾ ਈ ਬਾਹਰ।
ਅੱਛਾ, ਤੂੰ ਮੇਰਾ ਬੋਰਡ ਲਾਹ ਕੇ ਸੁੱਟੇਂਗੀ ਤੇ ਮੈਂ ਤੇਰਾ ਨਾ ਸੁੱਟਾਂਗੀ?
ਇੰਨੀ ਜੁਰਤ ਨਹੀਂ ਹੈਗੀ ਤੇਰੀ, ਮੇਰਾ ਬੋਰਡ ਲਾਹ ਕੇ ਇਹ ਤਾਂ ਹਿਲਾ ਕੇ ਵੀ ਦੱਸ ਦੇ।
ਉਹ ਮੈਂ ਕਿਹਾ ਤੂੰ ਕੀ ਸਮਝਦੀ ਹੈ ਮੈਨੂੰ? ਮੈਂ ਚੰਗੇ ਨਾਲ ਚੰਗੀ ਤੇ ਮੰਦੇ ਨਾਲ ਮੈਂ ਮੰਦੀ ਵੀ ਬੜੀ ਹੋ। ਇਹ ਨਾ ਸੋਚੀਂ ਕਿਤੇ।
ਮੈਂ ਤੇ ਸਿਆਣੀ, ਮੈਂ ਨਹੀਂ ਤਾਂ ਤਾਂ ਲਿਹਾਜ਼ ਕਰਦੀ ਆ, ਮੇਰੀ ਹਾਣ ਦੀ ਹੁੰਦੀ ਨਾ, ਫਿਰ ਉਹਨੂੰ ਮੈਂ ਦੱਸਦੀ।
ਅੱਛਾ।
ਆਹੋ, ਮਹੱਲੇ 'ਚ ਨਾ ਜੀਣਾ ਔਖਾ ਕਰ ਦਿੰਦੀ ਨਾ ਉਹਦਾ, ਫਿਰ ਪਤਾ ਲੱਗਦਾ ਤੈਨੂੰ।
ਅੱਛਾ, ਤੂੰ ਇੰਨੀ ਕੁ ਤੇਰੇ 'ਚ ਪਾਵਰ ਹੈਗੀ?
ਹਾਂਜੀ, ਹੈਗੀ ਹੈ।
ਅੱਛਾ, ਤੇ ਫਿਰ ਵੇਖ ਲੈ ਫਿਰ ਹੁਣ ਤੂੰ ਵੀ, ਕੋਈ ਨਹੀਂ, ਕਰ ਲੈ ਫਿਰ ਮੁਕਾਬਲਾ ਮੇਰੇ ਨਾਲ, ਕੋਈ ਗੱਲ ਨਹੀਂ ਹੈਗੀ।
ਰੇਟ ਘਟਾਉਣ ਦੀ ਕੋਈ ਲੋੜ ਹੈਗੀ ਹੈ? 300 ਚ ਤੈਨੂੰ ਬਚਣਾ ਕੀ? ਤੂੰ ਦੱਸ ਮੈਨੂੰ ਕੀ ਬਚਣਾ ਹੈ? ਤੇ ਇਹਨਾਂ ਦੇ ਖਰਚਾ ਮੈਨੂੰ ਪਤਾ, ਇਹਨਾਂ ਤੇ ਖਰਚਾ ਪਾਣੀ ਆ ਜਾਂਦਾ ਹੈ, ਇਹ ਤੇ ਤੇਰੇ ਹੱਥੋਂ ਪੈਣੇ ਆ।
ਧੀਏ, ਪਰ ਫਿਰ ਮੈਂ ਕੀ ਕਰਾਂ? ਮੈਂ ਦੱਸ, ਤੂੰ ਇੰਨਾ ਰੇਟ ਘਟਾਤਾ ਤੇ ਮੈਂ ਵੀ ਤੇ ਹੁਣ ਥੋੜਾ ਬਹੁਤਾ ਫਿਰ ਮੈਨੂੰ ਵੀ ਘਟਾਣਾ ਪੈਣਾ। ਜੇ ਤੂੰ ਨਾ ਘਟਾਉਂਦੀ ਤੇ ਮੈਂ ਵੀ ਨਾ ਘਟਾਉਂਦੀ।
ਮੈਂ ਵੀ ਤੇਰੇ ਕਰਕੇ ਘਟਾਇਆ, ਸਾਰੇ ਗਾਹਕ ਤੇਰੇ ਕੋਲ ਆਈ ਜਾਣ ਤੇ ਮੈਂ ਵਿਹਲੀ ਮਸ਼ੀਨ ਬਿਠਾ ਛੱਡਾਂ?
ਅੱਛਾ, ਤਾਂ ਹੁਣ ਹੁਣ ਤੇਰੇ ਵੱਲ ਗਾਹਕ ਜਾਂਦੀਆਂ ਤੇ ਮੈਂ ਇੱਥੇ ਵਿਹਲੀ ਬੈਠੀ ਰਵਾਂ?
ਕਾਰੀਗਰ ਵਿਹਲੇ ਬੈਠੇ।
ਤੂੰ ਚੰਗਾ
ਤੈਨੂੰ ਕੰਮ ਦੀ ਕੀ ਲੋੜ ਹੈਗੀ? ਤੈਨੂੰ ਕੰਮ ਦੀ ਕੀ ਲੋੜ ਹੈ? ਚੁੱਪ ਕਰਕੇ ਦੋ ਰੋਟੀਆਂ ਖਾ ਤੇ ਸੋ ਜਾ ਕੇ।
ਆਹੋ, ਇਹ ਤੈਨੂੰ ਪਤਾ ਘਰਾਂ ਦੀਆਂ ਕਿੰਨੀਆਂ ਕੁ ਮਜਬੂਰੀਆਂ ਹੁੰਦੀਆਂ ਨੇ। ਸਭ ਹਰ ਕਿਸੇ ਘਰ ਦੀ ਮਜਬੂਰੀ ਹੁੰਦੀ ਹੈ। ਤੈਨੂੰ ਕੀ ਲੋੜ ਪਈ? ਤੇਰਾ ਤੇ ਆਦਮੀ ਰਾਜੀ ਰਵੇ।
ਹਾਂ।
ਹੈਂ? ਤੇ ਚਲੋ ਉਹ ਕਮਾਈ ਕਰਦਾ, ਥੋੜੀ ਬਹੁਤੀ ਤੂੰ ਕਰ, ਤੇ ਮੇਰੇ ਸਿਰ ਤੇ ਕੌਣ ਈ? ਕਦੀ ਮੇਰਾ ਸੋਚਿਆ ਈ? ਹੈਂ? ਅੱਧਾ ਤੇ ਤੂੰ ਮੇਰੇ ਨਾਲ ਲਾਣ ਆ ਗਈ ਹੈ। ਮੇਰਾ ਵੀ ਕੋਈ ਸੋਚ ਹੈ। ਮੈਂ ਤਾਂ ਦੱਸ, ਆਹ 150 ਰੁਪਏ ਜੇ ਮੈਂ ਸੂਟ ਦਾ ਲਵਾਂ ਤੇ ਮੈਨੂੰ ਕੱਖ ਵੀ ਨਹੀਂ ਵਿੱਚ ਬਚਦਾ। ਹੈਂ? ਦੱਸ ਹੁਣ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ ਮਰਾਂ?
ਆਪ ਹੀ ਸੋਚਿਆ ਕਰ ਕਿਆ। ਆਂਢ ਗੁਆਂਢ ਹੁੰਦਾ, ਇਸ ਕੰਮ ਨੂੰ ਨਹੀਂ ਆਂਢ ਗੁਆਂਢ ਹੁੰਦਾ। ਉੱਠਿਆ ਮੂੰਹ ਚੁੱਕ ਕੇ ਆ ਗਏ ਸਾਰੇ ਗਾਹਕ ਤੇ ਮੇਰੇ ਸਾਰੇ ਫੜ ਕੇ ਖਿੱਚ ਲਏ ਗਾਹਕ। ਆਪ ਹੀ ਕੋਈ ਸੋਚ ਚਾਹੀਦੀ ਤੈਨੂੰ ਵੀ।
ਤੇਰੀ ਕੀ ਮਜਬੂਰੀ ਮਤਲਬ? ਹਾਂ, ਤੇਰੀ ਕੀ ਮਜਬੂਰੀ ਹੈ?
ਨਹੀਂ, ਮੇਰੀ ਮਜਬੂਰੀ ਨਹੀਂ, ਤੈਨੂੰ ਤੇਰੀ ਮੇਰੀ ਮਜਬੂਰੀਆਂ ਦਾ ਪਤਾ ਨਹੀਂ ਲੱਗਾ ਤੈਨੂੰ?
ਮੈਨੂੰ ਕੀ ਪਤਾ ਤੇਰੀਆਂ ਮਜਬੂਰੀਆਂ ਦਾ?
ਨਹੀਂ, ਮੁੰਡਾ ਮੇਰਾ ਨਹੀਂ ਠੀਕ, ਘਰ ਵਾਲਾ ਮੇਰਾ ਨਹੀਂ ਠੀਕ ਹੈ, ਤੇ ਦੱਸ ਉਹਦਾ ਆਪਰੇਸ਼ਨ ਹੋਇਆ ਈ ਘਰ ਵਾਲੇ ਦਾ, ਤੇ ਦੱਸ ਤੈਨੂੰ ਅਜੇ ਮੇਰੀ ਕੋਈ ਮਜਬੂਰੀ ਨਹੀਂ ਹੈਗੀ? 70-80 ਹਜ਼ਾਰ ਰੁਪਏ ਮੇਰੇ ਘਰ ਵਾਲੇ ਤੇ ਲੱਗ ਗਿਆ ਹੈ। ਦੱਸ ਜੇ ਮੈਂ ਹੁਣ ਕੰਮ ਕਰਾਂਗੀ ਤੇ ਫੇਰ ਹੀ ਮੈਂ ਲੋਕਾਂ ਦੇ ਕਰਜ਼ੇ ਕੁਰਜ਼ੇ ਲਾਵਾਂਗੀ। ਤੂੰ ਆਪ ਸੋਚਿਆ ਕਰ ਕੁਛ, ਨਹੀਂ ਤਾਂ ਆਪਣੇ ਵੱਲ ਨਾ ਵੇਖ, ਦੂਜਿਆਂ ਵੱਲ ਵੀ ਵੇਖਿਆ ਕਰ।
ਮੈਨੂੰ ਕੀ ਪਤਾ ਤੇ ਤੁਹਾਡੇ ਘਰ ਇੰਨੀ ਪ੍ਰੋਬਲਮ ਹੈਗੀ, ਮੈਨੂੰ ਕੀ ਪਤਾ ਸੀ?
ਹਾਂ।
ਮੈਂ ਕਿਹਾ ਵੈਸੇ ਹੀ ਸਿਲਾਈ ਦਾ ਸ਼ੌਂਕ ਹੈਗਾ ਤਾਂ ਕਰਕੇ।
ਨਹੀਂ, ਲੈ ਦੱਸ ਹਾਂ, ਸ਼ੌਂਕ ਦੀ ਗੱਲ ਥੋੜੀ ਹੈਗੀ ਧੀਏ, ਜਿਹੜਾ ਕੋਈ ਕਰਦਾ ਨਾ ਕੰਮ ਆਪਣੀ ਮਜਬੂਰੀ ਨੂੰ ਕਰਦਾ ਕੰਮ। ਮੈਂ ਦੱਸਾਂ, ਹੁਣ ਤੇਰੇ ਵੀ ਭਾਵੇਂ ਸੁੱਖ ਨਾਲ ਰਾਜੀ ਰਹੇ, ਪਰ ਫਿਰ ਵੀ ਅੱਜ ਕੱਲ ਦੇ ਸਮਾਂ ਇਹੋ ਜਿਹਾ ਹੈ ਕਿ ਜਿੰਨੇ ਜਾਣੇ ਕਮਾਓ ਤਾਂ ਵੀ ਨਹੀਂ ਪੂਰੀ ਕਰਦੇ। ਤੇ ਇੱਥੇ ਤੇ ਫਿਰ ਤੇਰੇ ਸਾਹਮਣੇ ਮੈਂ ਇਕੱਲੀ ਕਮਾਉਣ ਵਾਲੀ। ਮੇਰੀ ਮਜਬੂਰੀ ਸਮਝਿਆ ਕਰ ਕੋਈ ਨਾ ਕੋਈ।
ਕੋਈ ਕਮਾਈ ਦਾ ਕੋਈ ਸਾਧਨ ਨਹੀਂ ਹੈ?
ਕੋਈ ਹੈ ਹੀ ਨਹੀਂ। ਤੇਰੇ ਸਾਹਮਣੇ ਤੈਨੂੰ ਮੈਂ ਸਾਰੀ ਹਿਸਟਰੀ ਤੈਨੂੰ ਦੱਸ ਦਿੱਤੀ।
ਮੈਂ ਉਹੀ ਕਹਿੰਦੀ, ਬਚਦਾ ਕੀ ਹੈ? ਸਾਰਾ ਦਿਨ ਤੂੰ ਗੋਡੇ ਮਾਰਦੀ ਰਹਿੰਦੀ ਹੈ।
ਤੇ ਫਿਰ ਹੁਣ ਕੀ ਕਰਾਂ, ਕਿਸ ਤਰ੍ਹਾਂ ਕਰਾਂ ਗੁਜ਼ਾਰਾ?
ਜੇ ਤੂੰ ਮੈਂ ਉਹੀ ਕਹਿੰਦੀ, ਜੇ ਤੂੰ ਮਿਹਨਤ ਵੀ ਕਰਦੀ ਤੇ ਰੇਟ ਤੇ ਪੂਰਾ ਰੱਖ।
ਤੇ ਫਿਰ ਮੈਂ ਰੇਟ ਦਾ ਪੂਰਾ ਕੀ ਰੱਖਾਂ?
ਇਹੋ ਮੈਂ ਕਹਿੰਦੀ ਆ।
ਹੁਣ ਤੂੰ ਉਧਰੋਂ ਘਟਾਤਾ, ਉਧਰ ਫਿਰ ਮੈਨੂੰ ਵੀ ਘਟਾਉਣਾ। ਹੁਣ ਜਿਹੜੇ ਤੇਰੇ ਮੇਰੇ ਜਿਹੜੇ ਸਾਰੇ ਗਾਹਕ ਉਹ ਤੇਰੇ ਵੱਲ, ਮੈਂ ਵੇਖਦੀ ਮੂੰਹ ਚੁੱਕ ਕੇ ਇੱਥੇ ਖਲੋਤੀ ਰਹਿੰਦੀ, ਹੁਣ ਵੀ ਕੋਈ ਗਾਹਕ ਆਂਦਾ, ਹੁਣ ਵੀ ਕੋਈ ਗਾਹਕ ਆਂਦਾ। ਤੇ ਜੇ ਇੱਕ ਦਿਨ ਸੁੱਖ ਨਾਲ ਸਵੇਰ ਦਾ ਆ ਇੱਕ ਗਾਹਕ ਆਈ, ਆ ਦੋ ਸੂਟ ਦੇ ਕੇ ਗਿਆ। ਤੇ ਉਹ ਵੀ 32 ਵਾਰੀ ਮੈਨੂੰ ਕਹਿ ਕੇ ਗਿਆ ਈ, ਮੇਰੀ ਫਿਟਿੰਗ ਨਹੀਂ ਸਹੀ ਹੈਗੀ, ਮੇਰਾ ਉਹ ਨਹੀਂ। ਮੈਨੂੰ ਕਿਹਾ ਕੋਈ ਨਹੀਂ, ਤੂੰ ਉਹ ਵੀ ਲੈ ਆਵੀਂ, ਉਹ ਵੀ ਮੈਂ ਠੀਕ ਕਰ ਦਾਂਗੇ, ਇਹ ਵੀ ਤੇਰੇ ਮੈਂ ਪਰਸੋਂ ਤੱਕ ਦੇ ਦਾਂਗੀ।
ਮੈਨੂੰ ਨਹੀਂ ਪਤਾ ਤੂੰ ਕਿਹੜੀ ਹਾਲਤ 'ਚ ਮਾਤਾ ਕੰਮ ਕਰਦੀ, ਮੈਂ ਸੋਚਿਆ ਵੈਸੇ ਹੀ ਕੰਮ ਕਰਦੀ ਪਈ ਆ, ਤਾਂ ਕਰਕੇ।
ਮੈਂ ਵੈਸੇ ਉਸੇ ਕੋਈ ਮੈਨੂੰ ਸ਼ੌਂਕ ਨਹੀਂ ਹੈਗਾ ਕੰਮ ਕਰਨ ਦਾ, ਸਿਰਫ ਇੱਕ ਮੇਰੀ ਮਜਬੂਰੀ ਹੈ। ਬਸ। ਤੂੰ ਮੇਰੀ ਮਜਬੂਰੀ ਨੂੰ ਸਮਝ ਲੈ ਤੇ ਵੇਖ ਲੈ, ਤੂੰ ਵੀ ਰੇਟ ਸਹੀ ਰੱਖ ਤੇ ਮੈਂ ਵੀ ਰੇਟ, ਤੇਰੇ ਕੋਲ ਗਾਹਕ, ਤੇਰੀ ਕਿਸਮਤ ਤੇਰੇ ਨਾਲ, ਮੇਰੀ ਕਿਸਮਤ।
ਤੁਸੀਂ ਇੰਜ ਕਰੋ ਹੁਣ, ਗਾਹਕ ਤੁਹਾਡੇ ਕੋਲ ਵੀ ਆਏਗਾ, ਗਾਹਕ ਮੇਰੇ ਕੋਲ ਵੀ ਆਏਗਾ। ਤੁਸੀਂ ਨਾ 300 ਰੁਪਇਆ ਸਵਾਈ ਕਰ ਲਓ, ਗਾਹਕ ਨੇ ਕਿਤੇ ਨਹੀਂ ਜਾਣਾ।
ਚੱਲ ਠੀਕ।
ਗਾਹਕ ਨੇ, ਤੁਸੀਂ 300 ਰੁਪਇਆ ਕਰ ਲਓ, ਮੈਂ ਆਪਣੇ 400 ਰੁਪਇਆ ਰੱਖ ਲੈਂਦੀ ਹਾਂ।
ਹਾਂ, ਚੱਲ ਠੀਕ ਹੈ, ਠੀਕ ਹੈ।
ਦੋਵਾਂ ਦੇ ਮਹੱਲੇ 'ਚ ਵੇਖੋ, ਤੁਸੀਂ ਵੀ ਰਹਿਣਾ ਤੇ ਮੈਂ ਵੀ ਰਹਿਣਾ।
ਹਾਂ, ਠੀਕ ਹੈ।
ਜਿਹਨੂੰ ਵਾਰਾ ਖਾਂਦਾ ਹੋਏਗਾ, 100, 50, 100 ਪਿੱਛੇ ਗਾਹਕ ਨਹੀਂ ਛੱਡਦਾ ਕਿਸੇ ਨੂੰ। ਜਿਹਨੂੰ ਫਿਟਿੰਗ, ਜਿਹਨੂੰ ਤੇਰੇ ਹੱਥਾਂ ਦੀ ਆਂਦੀ ਹੋਊਗੀ ਜਾਂ ਰੇਟ ਵੱਲੋਂ ਘੱਟ ਵੱਲੋਂ ਤੇਰੇ ਕੋਲ ਆਣਾ ਹੋਏਗਾ, ਤੇਰੇ ਕੋਲ ਆ ਜਾਏਗਾ। ਜਿਹਨੇ ਵੱਧ ਖਰਚਣੇ ਹੋਣਗੇ, ਮੇਰੇ ਕੋਲ ਆ ਜਾਏਗਾ, ਜਿਹਨੂੰ ਮੇਰੇ ਹੱਥਾਂ ਦੀ ਫਿਟਿੰਗ ਦੀ ਆਦਤ ਹੋਊਗੀ।
ਠੀਕ ਹੈ।
ਆਹੋ, ਐਵੇਂ ਤੂੰ ਵੀ ਰੇਟ ਬਕਾਰਾ ਕਿ ਨਾ ਨਾ ਕਰ, 200 ਤੇ ਤੈਨੂੰ ਵੀ ਵਾਰਾ ਖਾਂਦਾ। ਜੇ ਮਿਹਨਤ ਕਰਦੀ ਹੈ, ਸਾਰਾ ਦਿਨ ਮਸ਼ੀਨ ਤੇ ਬਹਿੰਦੀ ਹੈ, ਆਪਣੇ ਸਰੀਰ ਨੂੰ ਕਸ਼ਟ ਵੀ ਦਿੰਦੀ ਹੈ, ਪੈਸੇ ਵੀ ਨਾ ਪੂਰੇ ਲਏ ਤੇ ਫਾਇਦਾ ਕੀ?
ਆਹੋ, ਉਹ ਤੇ ਫਿਰ ਹੈਗਾ ਹੀ।
ਆਹੋ, ਆਪਣੇ ਪਰਿਵਾਰ ਵਾਸਤੇ ਹੀ ਕਰਦੇ ਪਏ ਤੁਸੀਂ ਵੀ, ਤੇ ਫਿਰ ਤੇ ਜੇ ਚੱਜ ਨਾਲ ਪੈਸੇ ਨਾ ਮਿਲੇ ਤੇ ਫਾਇਦਾ ਕੀ?
ਉਹ ਤੇ ਹੈਗਾ ਹੀ ਆ।
ਮਿਹਨਤ ਕਰਨ ਦਾ, ਇੰਨੇ ਕਸ਼ਟ ਸਹਿਣ ਦਾ।
ਤੇ ਤੁਸੀਂ 300 ਰੁਪਇਆ ਰੇਟ ਕਰ ਲਓ ਤੇ ਮੈਂ 400 ਰੁਪਇਆ ਕਰ ਲਵਾਂ। ਜਿਹਨੂੰ ਵਾਰਾ ਖਾਂਦਾ ਹੈ, ਤੇ ਉਹ ਮਤਲਬ ਆਪਣੇ ਹਿਸਾਬ ਨਾਲ ਉੱਥੇ ਗਾਹਕ ਚੱਲ ਜਾਏਗਾ।
ਹਾਂ, ਠੀਕ ਹੈ। ਹਾਂ, ਹਾਂ।
ਬਾਕੀ ਸੌਰੀ, ਮੈਂ ਤੁਹਾਨੂੰ ਐਵੇਂ ਤੰਗ ਪਰੇਸ਼ਾਨ ਕੀਤਾ, ਮੈਨੂੰ ਨਹੀਂ ਪਤਾ ਤੁਸੀਂ ਇੰਨੇ ਦੁਖੀ ਹੈਗੇ ਹੋ ਅੰਦਰੋਂ।
ਕੋਈ ਗੱਲ ਨਹੀਂ ਬੇਟੀ, ਫੇਰ ਕੀ ਹੈ, ਤੇ ਕੋਈ ਸੁਣੇ ਤੇ ਫੇਰ ਹੀ ਪਤਾ ਲੱਗਦਾ ਕਿਸੇ ਦਾ ਦੁੱਖ। ਉੱਤੋਂ ਕੀ ਹੈ, ਸਾਰੇ ਚੰਗੇ ਲੱਗਦੇ ਨੇ।
ਹਾਂ, ਵੇਖਣ ਨੂੰ ਸਾਰੇ ਮੈਨੂੰ ਕਹਿੰਦੇ ਐਵੇਂ ਲੱਗੀ ਹੋਈ ਆ ਮਾਤਾ, ਤੇਰੇ ਕੰਮ, ਤੇਰੀ ਰੋਟੀ ਤੇ ਲੱਤਾਂ ਮਾਰਦੀ ਪਈ ਆ।
ਹਾਂ।
ਬਸ ਮੇਰੇ ਮਨ 'ਚ ਇਹ ਆ ਗਿਆ, ਹੋਰ ਨਹੀਂ ਕੋਈ ਗੱਲ। ਚਲੋ ਤੁਸੀਂ ਆਪਣਾ ਕੰਮ ਕਰੋ, ਹੈਂ।
ਹਾਂ,
ਮੈਂ ਵੀ ਗਾਹਕ ਭੇਜ ਦਿਆ ਕਰਾਂਗੀ, ਜਦੋਂ ਮੈਨੂੰ ਕੰਮ ਦੀ ਜ਼ਿਆਦਾ ਹੋਏਗੀ, ਮੈਂ ਕਾਰੀਗਰਾਂ ਨੂੰ ਵੀ ਕਹਿੰਦੀ ਆ, ਮੈਂ ਤੁਹਾਡੇ ਕੋਲ ਸਵਾ ਲਿਆ ਕਰਾਂਗੀ 300 ਰੁਪਏ 'ਚ।
ਹਾਂ, ਚੱਲ ਠੀਕ, ਠੀਕ।
ਤੇ ਮਹੱਲੇ 'ਚ ਰਹਿਣਾ ਮੈਂ, ਐਵੇਂ ਵੈਰ ਵਿਰੋਧ ਰੱਖ ਕੇ ਕੀ ਫਾਇਦਾ?
ਨਹੀਂ ਜੀ, ਨਹੀਂ।
ਕਿ ਨਹੀਂ?
ਫਾਇਦਾ ਕੀ ਹੈ? ਆਂਢ ਗੁਆਂਢ ਹੈਗਾ, ਮੈਂ ਬੰਦਾ ਚੰਗਾ ਨਹੀਂ ਲੱਗਦਾ।
ਲੋਕੀ ਫਾਇਦਾ ਚੁੱਕਣ ਵਾਲੇ ਵਿੱਚ ਚੁੱਕ ਲੈਂਦੇ ਆ।
ਨੇ ਲੋਕੀ, ਹੋਰ ਕੀ।
ਹਾਂ, ਚਲੋ ਕਿਸੇ ਵੀ ਚੀਜ਼ ਦੀ ਲੋੜ ਹੋਏਗੀ ਤੇ ਮੈਨੂੰ ਦੱਸ ਦਿਆ ਕਰੋ, ਹੈਂ।
ਹਾਂ, ਚੱਲ ਠੀਕ, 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 ਓਕੇ।